ਰਾਤ ਦਾ ਸਮਾਂ, ਦਰਸ਼ਨ ਕਰੋ ਧੰਨ ਧੰਨ ਬਾਬਾ ਬੀਰਮ ਦਾਸ ਜੀ ਦੇ ਤਪ ਸਥਾਨ ਬੜੀ ਬਧੌਛੀ ਦੇ। ਤੇ ਇਸ ਤਰ੍ਹਾਂ ਦਾ ਦ੍ਰਿਸ਼ ਹੈ ਜਿਹੜਾ ਕਦੇ ਕਦੇ ਹੀ ਦੇਖਣ ਨੂੰ ਰਾਤ ਦੇ ਸਮੇਂ ਮਿਲਦਾ। ਸੰਗਤ ਨਤਮਸਤਕ ਹੋ ਰਹੀ ਹੈ। ਧੰਨ ਧੰਨ ਬਾਬਾ ਬੀਰਮ ਦਾਸ ਜੀ ਦੇ ਦਰਸ਼ਨ ਕਰੋ। ਮਾਤਾ ਜੀ ਹੁਣੀ ਜੀ, ਜੋ ਕਿ ਇਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਆਉਂਦੀ ਸੀ ਬਾਬਾ ਜੀ ਵਾਸਤੇ। ਬਾਬਾ ਰਾਮ ਜੀ ਦਾਸ ਜੋ ਵੀ ਇੱਥੇ ਸੇਵਾਦਾਰ ਰਹੇ ਨੇ ਕਾਫੀ ਦੇਰ। ਤੇ ਨਾਲ ਹੀ ਦਰਸ਼ਨ ਕਰੋ ਬਾਬਾ ਨਿਰਮਲ ਦਾਸ ਜੀ, ਇਹ ਵੀ ਸੇਵਾਦਾਰ ਰਹੇ ਨੇ ਕਾਫੀ ਦੇਰ ਇਸ ਅਸਥਾਨ ਦੇ। ਤੇ ਨਾਲ ਹੀ ਦਰਸ਼ਨ ਕਰੋ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਧੰਨ ਧੰਨ ਬਾਬਾ ਬੀਰਮ ਦਾਸ ਜੀ। ਤੇ ਨਾਲ ਹੀ ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ। ਰਾਤ ਦਾ ਸਮਾਂ, ਕਾਫੀ ਸੰਗਤ ਇਸ ਮੌਕੇ ਵੀ ਜਿਹੜੀ ਜੁੜਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਰਾਤ ਦੇ ਸਮੇਂ ਵੀ ਵਧੀਆ ਦ੍ਰਿਸ਼ ਹੈ ਜਿਹੜਾ ਉਹ ਇਸ ਸਥਾਨ ਦਾ ਬਣਿਆ ਹੋਇਆ, ਕਿਉਂਕਿ ਜਿੱਥੇ ਮਹਾਂਪੁਰਸ਼ਾਂ ਦੇ ਪੈਰ ਪੈ ਜਾਂਦੇ ਨੇ, ਉਹ ਥਾਂ ਪੂਜਣ ਯੋਗ ਹੀ ਇੱਕ ਤਰ੍ਹਾਂ ਨਾਲ ਹੋ ਜਾਂਦੀ ਆ।